ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸੋ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਜੀ ਫੁੱਲ ਲਾਸਟਿਕ ਪਲਾਜੋ। ਅਗਰ ਆਪਾਂ ਪਲਾਜੋ ਦੇ ਵਿੱਚ ਬੈਲਟ ਨਹੀਂ ਪਾਣੀ, ਆਪਾਂ ਬੈਲਟ ਵਾਲੇ ਪਲਾਜੋ ਨਾਲ ਕੰਫਰਟੇਬਲ ਨਹੀਂ ਆ, ਤੇ ਆਪਾਂ ਫੁੱਲ ਲਾਸਟਿਕ ਪਲਾਜੋ ਬਣਾਉਣਾ, ਤੇ ਆਪਾਂ ਕਿਸ ਤਰ੍ਹਾਂ ਬਣਾ ਸਕਦੇ ਆ ਕਿ ਆਪਣੇ ਪਲਾਜੋ ਨੂੰ ਖਿੱਚ ਵੀ ਨਾ ਪਵੇ ਤੇ ਪਲਾਜੋ ਫਿਟਿੰਗ 'ਚ ਵੀ ਹੋਵੇ। ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਇਹ ਕੱਪੜਾ ਲੈ ਲਿਆ ਹੋਇਆ। ਕੱਪੜਾ ਸਾਡਾ ਜੀ ਦੋ ਮੀਟਰ। ਕੱਪੜੇ ਨੂੰ ਅਸੀਂ ਫੋਰ ਫੋਲਡ ਕਰ ਲਿਆ ਹੋਇਆ। ਚੈੱਕ ਕਰੋ, ਕੱਪੜੇ ਨੂੰ ਅਸੀਂ ਫੋਰ ਫੋਲਡ ਕਰ ਲਿਆ ਹੋਇਆ ਆ। ਸਭ ਤੋਂ ਪਹਿਲਾਂ ਅਸੀਂ ਇੱਥੋਂ ਇੱਕ ਇੰਚ ਦੀ ਮਾਰਕਿੰਗ ਕਰਨੀ ਆ ਇਸ ਸਾਈਡ ਤੋਂ। ਹਾਂਜੀ, ਤੇ ਇਹ ਆਪਾਂ ਜਿਹੜੀ ਇੱਕ ਇੰਚ ਵਾਲੀ ਮਾਰਕਿੰਗ ਹੈ ਕਰ ਲਈ ਹੋਈ ਆ। ਇਸ ਤੋਂ ਬਾਅਦ ਅਸੀਂ ਉੱਪਰ ਤੋਂ ਕਰਨੀ ਹੈ ਹਿੱਪ ਦੀ ਮਾਰਕਿੰਗ। ਸਭ ਤੋਂ ਪਹਿਲਾਂ ਜਿਸ ਤਰ੍ਹਾਂ ਆਪਾਂ ਅਗਰ ਬੈਲਟ ਵਾਲਾ ਪਲਾਜੋ ਬਣਾਉਣੇ ਆ, ਬੈਲਟ ਵਾਲੇ ਪਲਾਜੋ ਦੇ ਵਿੱਚ ਕੀ ਹੁੰਦਾ, ਜਿੰਨੀ ਸਾਡੀ ਹਿੱਪ ਹੁੰਦੀ ਆ, ਹਿੱਪ ਦਾ ਅਸੀਂ ਚੌਥਾ ਹਿੱਸਾ ਲੈਂਦੇ ਆ ਤੇ ਉਹਦੇ ਵਿੱਚ ਅਸੀਂ ਇੱਕ ਇੰਚ ਪਲੱਸ ਕਰਦੇ ਆ। ਤੇ ਜਿਹੜਾ ਸਾਡਾ ਇਲਾਸਟਿਕ ਵਾਲਾ ਪਲਾਜੋ ਹੁੰਦਾ, ਇਹਦੇ ਵਿੱਚ ਅਸੀਂ ਕੀ ਕਰਨਾ ਜੀ, ਜਿੰਨੀ ਸਾਡੀ ਹਿੱਪ ਆ, ਹਿੱਪ ਦਾ ਚੌਥਾ ਹਿੱਸਾ ਲੈ ਕੇ ਉਹਦੇ ਵਿੱਚ ਅਸੀਂ ਦੋ ਇੰਚ ਪਲੱਸ ਕਰਨਾ। ਠੀਕ ਹੈ ਜੀ। ਸਭ ਤੋਂ ਪਹਿਲਾਂ ਅਸੀਂ ਇੱਥੇ ਜਿਹੜਾ ਪਿਛਲਾ ਸਾਡਾ ਜਿਹੜਾ ਪੱਲਾ ਆ ਪਲਾਜੋ ਦਾ ਵੱਡਾ ਹੋਏਗਾ ਕਿ ਪਲਾਜੋ ਨੂੰ ਖਿੱਚ ਨਾ ਪਵੇ, ਅਸੀਂ ਉਹਦੇ ਲਈ ਮਾਰਕਿੰਗ ਕਰਨੀ ਹੈ ਇੱਥੋਂ ਦੋ ਇੰਚ ਦੀ। ਇਹ ਵਾਲੀ ਮਾਰਕਿੰਗ ਕਰ ਦਾਂਗੇ ਅਸੀਂ ਸਭ ਤੋਂ ਪਹਿਲਾਂ ਦੋ ਇੰਚ ਦੀ ਜੀ। ਉਸ ਤੋਂ ਬਾਅਦ ਅਸੀਂ ਇੱਥੋਂ ਮਾਰਕਿੰਗ ਕਰਾਂਗੇ ਜੀ ਸਵਾ ਦੋ ਇੰਚ ਦੀ ਬੈਲਟ ਦੀ। ਇਹ ਸਾਡੀ ਬੈਲਟ ਦੀ ਮਾਰਕਿੰਗ ਹੋ ਚੁੱਕੀ ਆ। ਇਸ ਤੋਂ ਬਾਅਦ ਹਾਂਜੀ, ਤੇ ਜਿਸ ਤਰ੍ਹਾਂ ਸਾਡੇ ਕਸਟਮਰ ਦੀ ਹਿੱਪ ਹੈਗੀ ਆ ਜੀ ਇੱਕੀ, ਯਾਨੀ ਕਿ ਇੱਕੀ ਇੱਕੀ ਬਿਆਲੀ ਇੰਚ ਰਾਊਂਡ ਦੇ ਵਿੱਚ ਹਿੱਪ ਆ। ਹਿੱਪ ਦਾ ਅਸੀਂ ਚੌਥਾ ਹਿੱਸਾ ਕਰਾਂਗੇ ਜੀ। ਹਿੱਪ ਦਾ ਚੌਥਾ ਹਿੱਸਾ ਆ ਗਿਆ ਸਾਡਾ ਸਾਢੇ ਦਸ ਇੰਚ। ਸਾਢੇ ਦਸ ਇੰਚ ਦੇ ਵਿੱਚ ਅਸੀਂ ਦੋ ਇੰਚ ਪਲੱਸ ਕਰਾਂਗੇ, ਯਾਨੀ ਕਿ ਸਾਢੇ ਬਾਰਾਂ ਇੰਚ। ਸਾਢੇ ਬਾਰਾਂ ਇੰਚ ਤੇ ਅਸੀਂ ਮਾਰਕਿੰਗ ਕਰ ਦੇਣੀ ਆ ਇਸ ਤਰ੍ਹਾਂ। ਠੀਕ ਹੈ ਜੀ। ਹਾਂਜੀ, ਤੇ ਉਸ ਤੋਂ ਬਾਅਦ ਅਸੀਂ ਆਸਨ ਦੀ ਮਾਰਕਿੰਗ ਕਰਨੀ ਆ। ਆਸਨ ਦੀ ਮਾਰਕਿੰਗ ਜਿੰਨਾ ਅਸੀਂ ਜਿਸ ਤਰ੍ਹਾਂ ਸਾਡੇ ਇੱਥੇ ਅਸੀਂ ਦੋ ਇੰਚ ਪਲੱਸ ਕੀਤਾ ਸੀਗਾ, ਸੇਮ ਹੀ ਅਸੀਂ ਦੋ ਇੰਚ ਪਲੱਸ ਇੱਥੇ ਕਰਨਾ ਆ। ਸਾਢੇ ਦਸ ਸਾਡੀ ਜਿਹੜੀ ਹਿੱਪ ਦਾ ਚੌਥਾ ਹਿੱਸਾ ਆ, ਉਹਦੇ ਵਿੱਚ ਅਸੀਂ ਦੋ ਇੰਚ ਪਲੱਸ ਕਰਾਂਗੇ, ਯਾਨੀ ਕਿ ਸਾਢੇ ਬਾਰਾਂ ਇੰਚ। ਸਾਢੇ ਬਾਰਾਂ ਇੰਚ ਇਸ ਸਾਈਡ ਤੋਂ ਵੀ ਅਸੀਂ ਸਾਢੇ ਬਾਰਾਂ ਇੰਚ ਦੀ ਮਾਰਕਿੰਗ ਕਰ ਦਾਂਗੇ ਇਸ ਤਰ੍ਹਾਂ। ਹਾਂਜੀ, ਤੇ ਇਸ ਤੋਂ ਬਾਅਦ ਹੁਣ ਅਸੀਂ ਆਸਨ ਦੀ ਗੁਲਾਈ ਦੇਵਾਂਗੇ। ਆਸਨ ਦੀ ਗੁਲਾਈ ਸਾਡੀ ਇੱਥੋਂ ਆਏਗੀ ਜੀ ਦੋ ਇੰਚ ਤੇ, ਇਹਨੂੰ ਰਾਊਂਡ ਸ਼ੇਪ ਦੇ ਦਾਂਗੇ ਆਸਨ ਦੀ ਇਸ ਤਰ੍ਹਾਂ। ਹੁਣ ਇਸ ਤੋਂ ਬਾਅਦ ਅਸੀਂ ਲਗਾਵਾਂਗੇ ਲੈਂਥ। ਲੈਂਥ ਸਾਡੇ ਕਸਟਮਰ ਦੀ ਹੈ ਜੀ ਤੇਤੀ, ਤੇਤੀ ਤੇ ਅਸੀਂ ਮਾਰਕਿੰਗ ਕਰਾਂਗੇ। ਹਾਂਜੀ, ਤੇ ਇੱਥੋਂ ਅਸੀਂ ਤੇਤੀ ਤੇ ਮਾਰਕਿੰਗ ਕਰ ਲਈ ਹੋਈ ਆ। ਇਸ ਤੋਂ ਬਾਅਦ ਅਸੀਂ ਇੱਥੋਂ ਤਿੰਨ ਇੰਚ ਫੋਲਡਿੰਗ ਲਈ ਰੱਖਾਂਗੇ ਇਸ ਤਰ੍ਹਾਂ। ਹਾਂਜੀ, ਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਇੱਥੋਂ ਪੌਂਚਾ ਕਿਸ ਤਰ੍ਹਾਂ ਰੱਖਣਾ ਆ। ਜਿਸ ਤਰ੍ਹਾਂ ਆਪਾਂ ਇੱਥੋਂ ਸਾਢੇ ਬਾਰਾਂ ਇੰਚ ਲਿੱਤੀ ਹੈ ਮਾਰਕਿੰਗ, ਸੇਮ ਹੀ ਅਸੀਂ ਇੱਥੇ ਸਾਢੇ ਬਾਰਾਂ ਇੰਚ ਦੀ ਮਾਰਕਿੰਗ ਕਰਨੀ ਹੈ ਇਸ ਤਰ੍ਹਾਂ। ਸਾਢੇ ਬਾਰਾਂ ਇੰਚ ਦੀ ਮਾਰਕਿੰਗ ਕਰਨ ਤੇ ਕਸਟਮਰ ਦਾ ਪੌਂਚਾ ਜੀ ਸਾਢੇ ਪੰਦਰਾਂ ਇੰਚ, ਤੇ ਸਾਢੇ ਪੰਦਰਾਂ ਦੀ ਮਾਰਕਿੰਗ ਕਰਨੀ ਆ ਇਹ ਦੇਖੋ, ਜਿਹੜੀ ਸਾਡੀ ਸਾਢੇ ਪੰਦਰਾਂ ਇੰਚ ਮਾਰਕਿੰਗ ਕਰਨੀ ਆ, ਉਹ ਸਾਡੀ ਪਿੱਛੇ ਨੂੰ ਜਾਏਗੀ ਇਸ ਸਾਈਡ ਤੋਂ। ਧਿਆਨ ਨਾਲ ਚੈੱਕ ਕਰੋ। ਇੱਥੋਂ ਅਸੀਂ ਰੱਖ ਕੇ ਇੰਚੀ ਟੇਪ ਸਾਢੇ ਪੰਦਰਾਂ ਇੰਚ ਦੀ ਮਾਰਕਿੰਗ ਕਰ ਦੇਣੀ ਆ ਇਸ ਤਰ੍ਹਾਂ। ਹਾਂਜੀ, ਤੇ ਅਗਰ ਤੁਸੀਂ ਇੱਥੋਂ ਸਪੇਸ ਰੱਖ ਕੇ ਫਿਰ ਤੁਸੀਂ ਸਾਢੇ ਪੰਦਰਾਂ ਇੰਚ ਲਗਾਓਗੇ, ਤੁਹਾਡੇ ਪਲਾਜੋ ਨੂੰ ਖਿੱਚ ਪਏਗੀ ਲਾਸਟਿਕ ਵਾਲੇ ਨੂੰ, ਨਾਲੇ ਇਹਦਾ ਪੌਂਚਾ ਥੋੜਾ ਜਿਹਾ ਜ਼ਿਆਦਾ ਵੱਡਾ ਆ। ਠੀਕ ਹੈ ਜੀ। ਇਸ ਤੋਂ ਬਾਅਦ ਹੁਣ ਆਪਾਂ ਇੱਥੋਂ ਮਾਰਕਿੰਗ ਕਰ ਲੈਣੀ ਆ। ਹਾਂਜੀ, ਤੇ ਕਰੋ ਚੈੱਕ। ਹਾਂਜੀ, ਤੇ ਸਾਡੀ ਜਿਹੜੀ ਪਲਾਜੋ ਦੀ ਮਾਰਕਿੰਗ ਹੋ ਚੁੱਕੀ ਆ, ਫੁੱਲ ਲਾਸਟਿਕ ਸਾਡਾ ਪਲਾਜੋ ਆ। ਠੀਕ ਹੈ ਜੀ। ਤੇ ਹੁਣ ਆਪਾਂ ਕਰਦੇ ਆ ਕਟਿੰਗ। ਸਭ ਤੋਂ ਪਹਿਲਾਂ ਸਾਡਾ ਜਿਹੜਾ ਐਕਸਟਰਾ ਕੱਪੜਾ ਆ, ਇਹ ਅਸੀਂ ਕਟਿੰਗ ਕਰਕੇ ਕੱਢ ਦਾਂਗੇ। ਹਾਂਜੀ, ਤੇ ਜਿਹੜੀ ਅਸੀਂ ਇਹ ਵਾਲੀ ਮਾਰਕਿੰਗ ਕੀਤੀ ਹੋਈ ਆ, ਇਸ ਤੋਂ ਅਸੀਂ ਹਾਫ ਇੰਚ ਛੱਡ ਕੇ ਚਾਰੋਂ ਪੱਲੇ ਇਕੱਠੇ ਕਟਿੰਗ ਕਰਨੇ ਆ। ਹਾਂਜੀ, ਤੇ ਇਹ ਸਾਡੀ ਕਟਿੰਗ ਹੋ ਚੁੱਕੀ ਹੈ ਇੱਧਰ ਫਰੰਟ ਵਾਲੀ ਸਾਈਡ ਤੋਂ। ਇਸ ਤੋਂ ਬਾਅਦ ਜਿਹੜੀ ਆਪਾਂ ਕਟਿੰਗ ਕਰਨੀ ਆ, ਅਸੀਂ ਕਟਿੰਗ ਕਰਨੀ ਆਸਣ ਵਾਲੀ ਸਾਈਡ ਤੋਂ। ਸਭ ਤੋਂ ਪਹਿਲਾਂ ਪਹਿਲਾਂ ਉੱਪਰ ਵਾਲੇ ਜਿਹੜੇ ਦੋ ਪੱਲੇ ਆ, ਉਹ ਸਾਡੇ ਕਟਿੰਗ ਹੋਣਗੇ। ਠੀਕ ਹੈ ਜੀ, ਕਿਉਂਕਿ ਜਿਹੜਾ ਸਾਡਾ ਬੈਕ ਵਾਲਾ ਆਸਣ ਹੁੰਦਾ ਥੋੜਾ ਜਿਹਾ ਵੱਡਾ ਹੁੰਦਾ ਕਿ ਸਾਡੇ ਪਲਾਜੋ ਨੂੰ ਖਿੱਚ ਨਾ ਪਵੇ। ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਇੱਥੋਂ ਪੌਣੇ ਇੱਕ ਇੰਚ ਦੀ ਮਾਰਕਿੰਗ ਕਰ ਲੈਣੀ ਆ ਇਸ ਤਰ੍ਹਾਂ ਪੂਰੇ ਦੇ ਵਿੱਚ ਅਸੀਂ। ਹਾਂਜੀ, ਤੇ ਇਹ ਅਸੀਂ ਮਾਰਕਿੰਗ ਕਰ ਲਈ ਹੋਈ ਆ ਉੱਪਰ ਵਾਲੇ ਪੱਲਿਆਂ ਦੀ। ਉੱਪਰ ਵਾਲੇ ਅਸੀਂ ਦੋ ਪੱਲੇ ਕਟਿੰਗ ਕਰਨੇ ਆ। ਜਿਹੜੀ ਅਸੀਂ ਪੌਣੇ ਇੱਕ ਇੰਚ ਵਾਲੀ ਮਾਰਕਿੰਗ ਕੀਤੀ ਹੋਈ ਆ, ਇਸ ਮਾਰਕਿੰਗ ਦੇ ਉੱਪਰ ਉੱਪਰ ਕਟਿੰਗ ਕਰਨੀ ਆ ਅਸੀਂ। ਹਾਂਜੀ, ਤੇ ਇਹ ਸਾਡੇ ਉੱਪਰ ਵਾਲੇ ਪੱਲਿਆਂ ਦੀ ਕਟਿੰਗ ਹੋ ਗਈ ਹੋਈ ਆ। ਇਸ ਤੋਂ ਬਾਅਦ ਅਸੀਂ ਨੀਚੇ ਵਾਲੇ ਪੱਲੇ ਦੀ ਕਟਿੰਗ ਕਰਨੀ ਆ। ਉਹ ਅਸੀਂ ਕਿਸ ਤਰ੍ਹਾਂ ਕਰਨੀ ਆ? ਜਿਹੜੀ ਅਸੀਂ ਇੱਥੋਂ ਪੌਣੇ ਇੱਕ ਇੰਚ ਦੀ ਇਹ ਵਾਲੀ ਮਾਰਕਿੰਗ ਕੀਤੀ ਹੋਈ ਸੀ, ਜਿੱਥੋਂ ਅਸੀਂ ਕੱਪੜਾ ਕਟਿੰਗ ਕੀਤਾ ਹੋਇਆ, ਉੱਥੋਂ ਅਸੀਂ ਬੈਕ ਵਾਲੇ ਪੱਲੇ ਦੀ ਪੌਣੇ ਇੱਕ ਇੰਚ ਦੀ ਮਾਰਕਿੰਗ ਕਰਨੀ ਆ। ਇਸ ਤਰ੍ਹਾਂ ਪੂਰੇ ਪਲਾਜ਼ੋ ਦੇ ਉੱਪਰ ਕਰ ਦੇਣੀ ਆ ਅਸੀਂ ਬੈਕ ਵਾਲੇ ਪੱਲੇ ਤੇ ਪੌਣੇ ਇੱਕ ਇੰਚ ਦੀ ਮਾਰਕਿੰਗ, ਜਿੱਥੋਂ ਅਸੀਂ ਕਟਿੰਗ ਕੀਤੀ ਹੋਈ ਆ, ਕਟਿੰਗ ਤੋਂ ਪੌਣੇ ਇੱਕ ਇੰਚ ਦੀ ਮਾਰਕਿੰਗ ਕਰਨੀ ਹੈ। ਹਾਂਜੀ, ਤੇ ਇਹ ਆਪਾਂ ਬੈਕ ਵਾਲੇ ਪੱਲੇ ਦੀ ਵੀ ਮਾਰਕਿੰਗ ਕਰ ਲਈ ਹੋਈ ਆ। ਹੁਣ ਅਸੀਂ ਇਹਨੂੰ ਕਟਿੰਗ ਕਰਾਂਗੇ। ਹਾਂਜੀ, ਤੇ ਪਲਾਜੋ ਦੀ ਕਟਿੰਗ ਸਾਡੀ ਹੋ ਚੁੱਕੀ ਆ। ਇਸ ਤੋਂ ਬਾਅਦ ਜਿਹੜੀ ਆਪਾਂ ਬੈਕ ਵਾਲੇ ਆਸਣ ਦੀ ਕਾਟ ਪਾਉਣੀ ਆ, ਕਿ ਵੱਡਾ ਰੱਖਣਾ ਬੈਕ ਵਾਲਾ ਆਸਣ, ਅਸੀਂ ਉਹਦੀ ਮਾਰਕਿੰਗ ਕਰਾਂਗੇ। ਇੱਥੋਂ ਅਸੀਂ ਟੇਢਾ ਇੰਚੀ ਟੇਪ ਰੱਖ ਕੇ ਇਸ ਤਰ੍ਹਾਂ ਮਾਰਕਿੰਗ ਕਰ ਲੈਣੀ ਹੈ ਇਸ ਤਰ੍ਹਾਂ। ਤੇ ਹੁਣ ਆਪਾਂ ਇਹਨੂੰ ਕਟਿੰਗ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਚਾਰੋਂ ਪੱਲੇ ਇਕੱਠੇ ਕਟਿੰਗ ਕਰ ਲੈਣੇ ਆ। ਉਸ ਤੋਂ ਬਾਅਦ ਜਿਹੜੇ ਸਾਡੇ ਉੱਪਰ ਵਾਲੇ ਦੋ ਪੱਲੇ ਆ, ਉਹਨਾਂ ਨੂੰ ਅਸੀਂ ਸਟ੍ਰੇਟ ਦੇ ਵਿੱਚ ਸਿੱਧਾ ਕਟਿੰਗ ਕਰ ਲੈਣਾ ਹੈ। ਹਾਂਜੀ, ਇਸ ਤਰ੍ਹਾਂ ਕਰੋ ਚੈੱਕ। ਜਿਹੜੀ ਅਸੀਂ ਇੱਥੇ ਮਾਰਕਿੰਗ ਕੀਤੀ ਹੋਈ ਹੈ, ਜਿੱਥੋਂ ਸਾਡਾ ਪਲਾਜੋ ਫੋਲਡ ਹੋਏਗਾ, ਇੱਥੋਂ ਅਸੀਂ ਕੱਟ ਲਗਾ ਲੈਣੇ ਆ ਤਾਂ ਕਿ ਸਾਨੂੰ ਪਤਾ ਲੱਗ ਜੇ ਕਿ ਅਸੀਂ ਕਿੱਥੋਂ ਫੋਲਡ ਕਰਨਾ ਪਲਾਜੋ ਨੂੰ।
ਬਸ। ਹਾਂਜੀ, ਤੇ ਸਾਡੇ ਪਲਾਜੋ ਦੀ ਕਟਿੰਗ ਜਿਹੜੀ ਆ ਹੋ ਚੁੱਕੀ ਆ। ਬਾਕੀ ਅਗਰ ਵੀਡੀਓ ਨੂੰ ਲਾਸਟ ਤੱਕ ਦੇਖੋਗੇ, ਵੀਡੀਓ ਵਧੀਆ ਲੱਗੂਗੀ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਹੀਂ ਭੁੱਲਣਾ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਰਿਸੀਵ ਹੋ ਜਾਏ। ਬਾਕੀ ਇੱਕ ਅਗਰ ਤੁਹਾਨੂੰ ਕੋਈ ਵੀ ਡਾਊਟ ਹੈਗਾ ਆ, ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ, ਆਪਾਂ ਤੁਹਾਨੂੰ ਰਿਪਲਾਈ ਦੇਵਾਂਗੇ, ਠੀਕ ਹੈ ਜੀ। ਬਾਕੀ ਇੱਕ ਹੋਰ ਵੀ ਤੁਹਾਡਾ ਕੁਐਸਚਨ ਹੁੰਦਾ ਆ ਕਿ ਪੈਂਟ ਪਲਾਜ਼ੋ ਦੇ ਵਿੱਚ ਤਾਂ ਆਪਾਂ ਪਲੇਟਸ ਪਾਉਂਦੇ ਆ, ਜਿੱਦਾਂ ਹੁਣ ਫੁੱਲ ਲਾਸਟਿਕ ਹੈ, ਫੁੱਲ ਲਾਸਟਿਕ ਦੇ ਵਿੱਚ ਤੁਸੀਂ ਪਲੇਟਸ ਪਾਉਣੀਆਂ ਆ। ਹਾਂਜੀ, ਜਿੱਦਾਂ ਤੁਸੀਂ ਜਿੱਦਾਂ ਹੀ ਤੁਸੀਂ ਪੈਂਟ ਪਲਾਜ਼ੋ ਦੀ ਮਾਰਕਿੰਗ ਕਰਦੇ ਹੋ ਪਲੇਟਸ ਦੀ, ਸੇਮ ਹੀ ਮਾਰਕਿੰਗ ਇਹਦੀ ਹੋਏਗੀ। ਇਹਦੇ ਵੀ ਲਾਸਟਿਕ ਵਾਲਾ ਜਿਹੜਾ ਪਲਾਜ਼ੋ ਆ, ਉਹਦੇ ਵੀ ਅਸੀਂ ਪਲੇਟਸ ਪਾਵਾਂਗੇ, ਠੀਕ ਹੈ ਜੀ। ਤੇ ਬਾਕੀ ਦੱਸਿਓ ਜ਼ਰੂਰ ਵੀਡੀਓ ਕਿੱਦਾਂ ਲੱਗੀ। Thank you so much.